ਆ ਤੁਸੀਂ ਵੇਖੋ ਕੀ ਕਰ ਰਿਹਾ। ਸਾਡੇ ਧਾਰਮਿਕ ਇੰਸਟੀਟਿਊਸ਼ਨ ਜਿਹੜੇ ਨੇ, ਜਿੱਥੇ ਰਾਜੇ ਰੰਕ ਵਰਗਾ ਗਏ ਨੇ, ਉੱਥੇ ਆਪਣੇ ਆਪ ਨੂੰ ਰਾਜਿਆਂ ਵਰਗਾ ਉੱਥੇ ਪੇਸ਼ ਕਰਨਾ ਚਾਹੁੰਦਾ ਜੀ। ਕਹਿੰਦਾ ਮੈਨੂੰ ਉੱਥੇ ਕੈਮਰੇ ਦਿਓ ਜੀ, ਮੈਂ ਹਿਸਾਬ ਲੈਣਾ। ਉਹ ਭਗਵੰਤ, ਉਹਨਾਂ ਕੋਲ ਹਿਸਾਬ ਬਾਅਦ ਚ ਮੰਗੀ, ਪਹਿਲੇ ਪੰਜਾਬ ਦੇ ਲੋਕ ਤੇਰੇ ਕੋਲ ਹਿਸਾਬ ਮੰਗ ਰਹੇ ਨੇ, ਤੁਹਾਡੀ ਕੀਤੀ ਹੋਈ ਲੁੱਟ ਦਾ ਹਿਸਾਬ ਮੰਗ ਰਹੇ ਨੇ। ਮੇਰੇ ਵੀਰੋ, ਮੈਂ ਉਸ ਸਿਟਿੰਗ ਜੱਜ ਨੂੰ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਮੁਬਾਰਕ ਦੇਣਾ ਚਾਹੁੰਦਾ। ਮੇਰੀ ਗੱਲ ਸੁਣ ਲਓ ਚੰਗੀ ਤਰ੍ਹਾਂ। ਇੱਕ ਪੰਜਾਬੀ ਹੈ ਸਿਟਿੰਗ ਜੱਜ ਹਾਈ ਕੋਰਟ ਦਾ, 65,000 ਕਿੱਲਾ ਸਾਡੀ ਪੈਲੀ ਲੁੱਟ ਕੇ ਲਿਆ ਚੱਲਿਆ ਸੀ ਕੇਜਰੀਵਾਲ ਤੇ ਭਗਵੰਤ ਲੈਂਡ ਪੂਲਿੰਗ ਦੇ ਵਿੱਚ। ਜੇ ਉਸ ਹਾਈ ਕੋਰਟ ਦੇ ਪੰਜਾਬੀ ਨੇ ਇਹ ਸਾਰੀ ਪਾਲਿਸੀ ਨੂੰ ਨਾਲ ਵੱਡਾ ਕਾਂਟਾ ਨਾ ਲਾਇਆ ਹੁੰਦਾ, ਉਹਨੂੰ ਖਤਮ ਨਾ ਕੀਤਾ ਹੁੰਦਾ, ਤੇ 65,000 ਕਿੱਲਾ ਸਾਡਾ ਹੁਣ ਤੱਕ ਨਿਲਾਮ ਕਰਕੇ ਇਹਨਾਂ ਨੇ ਵੇਚ ਜਾਣਾ। ਹੁਣ ਮੇਰੀ ਹੋਰ ਸੁਣ ਲਓ ਚੌਧਰੀ ਸਾਹਿਬ, ਹੁਣ ਉਡੀਕ ਰਹੇ ਨੇ 31 ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋਣਾ। ਇਹ ਹੁਣ ਉਡੀਕ ਰਿਹਾ ਕਿ ਉਹ ਜੱਜ ਰਿਟਾਇਰ ਹੋਏਗਾ ਤੇ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਜਾਇਦਾਦਾਂ ਉਸ ਤੋਂ ਬਾਅਦ ਵੇਚਣ ਲਾਵਾਂਗੇ। ਕਿਤੇ ਇਹਨੂੰ ਵੀ ਕਿਤੇ ਉਹ ਰੁਕਾਵਟ ਪਾ ਕੇ ਉਹਨੂੰ ਵੀ ਕਿਤੇ ਪਾਬੰਦ ਨਾ ਕਰ ਦੇ। ਇਹਨਾਂ ਲੁਟੇਰਿਆਂ ਤੋਂ ਅੱਜ ਬਚਣ ਦੀ ਲੋੜ ਹੈ। ਪੰਜਾਬ ਨੂੰ ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕੋਈ ਬਾਂਹ ਖੜੀ ਕਰਕੇ ਮੈਨੂੰ ਦੱਸੋ, ਕੋਈ ਬਲਾਚੌਰ ਸ਼ਹਿਰ ਚੋਂ ਕੋਈ 6 ਵਜੇ ਸ਼ਾਮ ਨੂੰ ਕਿਤੇ ਰੋਪੜ ਜਾਣਾ ਚਾਹੇ ਜਾਂ ਨਵਾਂ ਸ਼ਹਿਰ ਜਾਣਾ ਚਾਹੇ, ਸਕੂਟਰ, ਮੋਟਰਸਾਈਕਲ ਜਾਂ ਆਪਣੇ ਸਾਈਕਲ ਦੇ ਉੱਤੇ ਕੋਈ ਚੱਲਣ ਦੀ ਕਿਸੇ ਕੋਲ ਤਾਕਤ ਹੈ ਜੀ? ਕਿਸੇ ਦਾ ਪਤਾ ਹੀ ਕੋਈ ਨਹੀਂ ਕਦੋਂ ਕਿਹਨੂੰ ਮਾਰ ਦੇਣਾ। ਤੋ ਮੇਰੀ ਬੇਨਤੀ ਇੰਨੀ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਤੁਸੀਂ ਕਮਰ ਕੱਸੇ ਕਰੋ, ਤਗੜੇ ਹੋ ਕੇ ਕਾਂਗਰਸ ਦੀ ਸਰਕਾਰ ਬਣੇ। ਇੱਕ ਕਾਂਗਰਸ ਪਾਰਟੀ ਵੱਲੋਂ ਅਸੀਂ ਤੁਹਾਨੂੰ ਵਾਅਦਾ ਕਰਨੇ ਮੇਰੇ ਵੀਰੋ, ਅੱਤਵਾਦ ਵੀ ਜੇ ਖਤਮ ਹੋਇਆ ਸੀ ਤੇ ਕਾਂਗਰਸ ਦੀ ਸਰਕਾਰ ਆਈ ਸੀ ਤੇ 15 ਸਾਲ ਦਾ ਅੱਤਵਾਦ ਜਿਹੜਾ ਉਹ ਖਤਮ ਹੋਇਆ ਸੀ ਪੰਜਾਬ 'ਚ। ਇਹ ਗੈਂਗਸਟਰ, ਚੌਧਰੀ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੇ ਗੈਂਗਸਟਰ ਨੇ ਪੈਦਾਵਾਰ ਆਪ ਸਰਕਾਰ ਦੀ ਪੈਦਾਵਾਰ ਤੇ ਪੰਜਾਬ ਪੁਲਿਸ ਦੀ ਪੈਦਾਵਾਰ। ਕਾਂਗਰਸ ਦੀ ਸਰਕਾਰ ਆ ਲੈਣ ਤੋਂ ਇੱਕ ਮਹੀਨੇ ਤੋਂ ਬਾਅਦ ਕਿਸੇ ਗੈਂਗਸਟਰ ਦੀ ਕਿਸੇ ਨੂੰ ਕਾਲ ਨਹੀਂ ਆਏਗੀ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ। ਸਾਰਿਆਂ ਨੂੰ ਪਹਿਲੇ ਸਾਨੂੰ ਜ਼ਿੰਦਗੀ ਚਾਹੀਦੀ ਹੈ, ਆਪਣਾ ਪਰਿਵਾਰ ਚਾਹੀਦਾ, ਆਪਣਾ ਕਾਰੋਬਾਰ ਮਹਿਫੂਜ਼ ਚਾਹੀਦਾ, ਬਾਕੀ ਚੀਜ਼ਾਂ ਤਾਂ ਬਾਅਦ ਦੀਆਂ ਨੇ। ਤੇ ਮੇਰੇ ਵੀਰੋ ਚੌਧਰੀ ਸਾਹਿਬ, ਅੱਜ ਸਾਰਿਆਂ ਨੂੰ ਵੱਡੀ ਲੋੜ ਹੈ ਪੰਜਾਬੀਆਂ ਨੂੰ ਇਕੱਠੇ ਹੋਣ ਦੀ।
ਇਹ ਜਿਹੜੇ ਨਵੇਂ ਆ ਗਏ ਨੇ ਲੋਕ, ਇਹ ਬਹੁਤ ਖਤਰਨਾਕ ਨੇ। ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟ ਰਹੇ ਨੇ। ਆ ਭਗਵੰਤ ਤੇ ਇੱਕ ਮੋਹਰਾ ਤੁਹਾਡੇ ਸਾਹਮਣੇ, ਇਹ ਇੱਕ ਮਖੌਟਾ। ਇੱਥੇ ਬੈਠਾ ਜੇ ਕੇਜਰੀਵਾਲ, 50 ਨੰਬਰ ਕੋਠੀ, 2 ਸੈਕਟਰ, ਰਾਜ ਕੇਜਰੀਵਾਲ ਚਲਾ ਰਿਹਾ। ਇੱਥੇ ਬੈਠਾ ਸਿਸੋਦੀਆ, ਇੱਥੇ ਬੈਠਾ ਤੁਹਾਡਾ ਸਤਿੰਦਰ ਜੈਨ। ਇਹ ਲੋਕ ਆ ਕੇ, ਵਿਜੇ ਨਾਇਰ ਹੋਣੀ, ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦੇ ਖਜ਼ਾਨੇ ਨੂੰ ਹੱਥ ਸਿੱਧੇ ਹੋ ਕੇ ਪਾਇਆ। ਮੈਂ ਤੁਹਾਨੂੰ ਇੱਥੇ ਪੁੱਛਣਾ ਚਾਹੁੰਦਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਦੱਸੋ, ਅਸੀਂ ਹੁਣੇ ਐਡਾ ਵੱਡਾ ਸਮਾਗਮ ਨੌਵੀਂ ਪਾਤਸ਼ਾਹੀ ਦੀ ਯਾਦ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ 'ਚ ਮਨਾਇਆ, ਜਿੱਥੇ ਖਾਲਸੇ ਦਾ ਜਨਮ ਹੋਇਆ। ਮੈਨੂੰ ਅੱਜ ਅਫਸੋਸ ਨਾਲ ਕਹਿਣਾ ਪੈਂਦਾ, ਉਹੀ ਲੋਕ ਜਿਹੜੇ ਮਨਾਉਣ ਵਾਲੇ ਨੇ, ਉਹੀ ਸਰਕਾਰ ਜਿਹੜੀ ਬਣਾਉਣ ਵਾਲੀ ਹੈ, ਅੱਜ ਮੇਰੇ ਵੀਰੋ 350 ਤੋਂ 400 ਕਰੋੜ ਰੁਪਏ ਦਾ ਇਲੀਗਲ ਮਾਈਨਿੰਗ ਦਾ ਕੰਮ, ਕੱਲਾ ਇੱਕ ਹਲਕਾ ਜਿਹੜਾ ਤੁਹਾਡਾ ਅਨੰਦਪੁਰ ਸਾਹਿਬ ਹੈ, ਉਹਦਾ ਪੈਸਾ ਇਕੱਠਾ ਕਰਕੇ ਦਿੱਲੀ ਕੇਜਰੀਵਾਲ ਹੋਣਾਂ ਕੋਲ ਜਾ ਰਿਹਾ। ਅੱਜ ਸਾਰੇ ਪੰਜਾਬ ਦੇ ਕਿਸੇ ਦਰਿਆ ਤੇ ਚਲੇ ਜਾਓ, ਭਾਵੇਂ ਰੋਪੜ ਚਲੇ ਜਾਓ, ਆ ਮੇਨ ਪੁਲ ਤੋਂ ਜਿੱਥੋਂ ਰੋਜ਼ ਮਾਨ ਤੇ ਕੇਜਰੀਵਾਲ ਟੱਪਦਾ, ਖੱਬੇ ਤੇ ਸੱਜੇ ਧਿਆਨ ਮਾਰੋ, ਸਾਰੀਆਂ ਪੋਰਕ ਲਾਈਨਾਂ ਲੱਗੀਆਂ ਨੇ। ਤੁਹਾਡਾ ਅਨੰਦਪੁਰ ਸਾਹਿਬ, ਸਾਡਾ ਪਠਾਨਕੋਟ, ਸਾਡੇ ਸਾਰੇ ਜ਼ਿਲ੍ਹੇ ਪੰਜਾਬ ਦੇ ਤਿੰਨੋਂ ਦਰਿਆਵਾਂ ਜਿੱਥੇ ਮਰਜ਼ੀ ਵੇਖ ਲਓ, ਨਿਧੜਕ ਬਿਨਾਂ ਡਰ ਤੋਂ, ਬਿਨਾਂ ਖੌਫ ਤੋਂ, ਸਰਕਾਰ ਦੀ ਮਦਦ ਦੇ ਨਾਲ, ਪੁਲਿਸ ਦੀ ਮਦਦ ਦੇ ਨਾਲ, ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ 20,000 ਕਰੋੜ। ਵੇਖੋ, ਇਹ ਕੇਜਰੀਵਾਲ ਨੇ ਖੁਦ ਫਿਗਰ ਦਿੱਤੀ ਸੀ ਕਿ ਮੇਰੀ ਸਰਕਾਰ ਆਏਗੀ, 20,000 ਕਰੋੜ ਰੁਪਈਆ ਸਾਲ ਦਾ ਅਸੀਂ ਮਾਈਨਿੰਗ ਚੋਂ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਂਗੇ। As a leader of opposition ਮੈਂ ਤੁਹਾਨੂੰ ਦੱਸ ਰਿਹਾ, ਪਿਛਲੇ 4 ਸਾਲਾਂ 'ਚ ਐਵਰੇਜ 250 ਤੋਂ 275 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਆਉਂਦਾ। ਮੈਂ ਪੁੱਛਣਾ ਚਾਹੁੰਦਾ ਚੌਧਰੀ ਸਾਹਿਬ, ਕੇਜਰੀਵਾਲ ਨੂੰ, ਜਿਹੜਾ 19,750 ਕਰੋੜ ਰੁਪਈਆ ਉਹ ਦੱਸ ਸਾਡਾ ਕਿੱਥੇ ਗਿਆ? ਉਹਦਾ ਮਤਲਬ ਤੁਸੀਂ ਕੱਢਦੇ ਹੋ। ਸ਼ਰੇਆਮ ਇੱਥੇ ਲੁੱਟ ਹੋ ਰਹੀ ਹੈ। ਤੁਹਾਨੂੰ ਕਿਸੇ ਨੂੰ ਓਹਲੇ ਤੇ ਦੱਸੋ, ਤੁਸੀਂ ਤੇ ਬਲਾਚੌਰ 'ਚ ਬੈਠੇ ਹੋ। ਪੰਜਾਬ ਦੇ ਕਿਸੇ ਦਰਿਆ ਚਲੇ ਜਾਓ, ਸਵੇਰ ਦੇ ਟਾਈਮ ਹਾਈ ਕੋਰਟ ਇਹਦੇ ਵਿੱਚ ਇੰਟਰਵੀਨ ਕਰ ਗਿਆ, ਸੁਪਰੀਮ ਕੋਰਟ ਕਰ ਗਿਆ, ਅਸੀਂ ਰੋਜ਼ ਬਿਆਨ ਦਿੰਦੇ ਆ, ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੋ ਮੈਂ ਹੱਥ ਜੋੜ ਕੇ ਬੇਨਤੀ ਸਮੂਹ ਪੰਜਾਬੀਆਂ ਨੂੰ ਤੁਹਾਡੀ ਇਸ ਸਟੇਜ ਤੋਂ ਕਰਨਾ ਚਾਹੁੰਦਾ, ਸਾਰਿਆਂ ਨਾਲੋਂ ਘਾਤਕ ਜਮਾਤ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਚਾਹੀਦੇ ਆਮ ਆਦਮੀ ਪਾਰਟੀ ਹੈ। ਇਹਨਾਂ ਨੂੰ ਸਾਨੂੰ ਪੂਰਾ ਜ਼ੋਰ ਲਾ ਕੇ ਸਾਨੂੰ ਕੱਢਣਾ ਪੈਣਾ ਇਹਨਾਂ ਨੂੰ। ਇਹਨਾਂ ਨੇ ਬਥੇਰੇ ਡਰਾਮੇ ਰਚਾਣੇ ਨੇ, ਬਥੇਰਾ ਝੂਠ ਬੋਲਣਾ, ਬਥੇਰਾ ਕੁਫਰ ਤੋਲਣਾ।
ਜੇ ਪੰਜਾਬ ਨੂੰ ਅਸੀਂ ਫੇਰ ਪੈਰਾਂ ਸਿਰ ਲੈ ਕੇ ਆਣਾ, ਮੇਰੇ ਵੀਰੋ, ਇੱਕ ਗੱਲ ਹੋਰ ਸਮਝ ਲਓ, ਪੰਜਾਬ ਨੂੰ ਕਿਸੇ ਸੁਚੱਜੀ ਲੀਡਰਸ਼ਿਪ ਦੀ ਲੋੜ, ਕਿਸੇ ਪੜ੍ਹੇ ਲਿਖੇ ਲੀਡਰ ਦੀ ਲੋੜ ਹੈ, ਕਿਸੇ ਤਗੜੇ ਲੀਡਰ ਦੀ ਲੋੜ ਹੈ ਜਿਹੜਾ ਪੰਜਾਬ ਦੇ ਹੱਕਾਂ ਨੂੰ ਸੈਂਟਰ ਚੋਂ ਲੈ ਕੇ ਆ ਸਕਦਾ। ਅੱਜ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਆ ਵਾਹਗੇ ਦਾ, ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਚੌਧਰੀ ਸਾਹਿਬ, ਜਿੰਨਾ ਚਿਰ ਸੁੱਕੀ ਬੰਦਰਗਾਹ ਅੰਮ੍ਰਿਤਸਰ ਵਾਹਗੇ ਦੀ ਏਸ਼ੀਆ ਨਾਲ ਤੇ ਯੂਰਪ ਨਾਲ ਨਾ ਖੁੱਲੀ, ਪੰਜਾਬ ਦਾ ਕੋਈ ਫਿਊਚਰ ਨਹੀਂ, ਆਉਣ ਵਾਲਾ ਕੋਈ ਭਵਿੱਖ ਸਾਡੇ ਨੌਜਵਾਨ ਬੱਚਿਆਂ ਦਾ। ਕਿਸੇ ਪਿੰਡ 'ਚ ਤੇ ਹੁਣ ਨੌਜਵਾਨ ਸਾਡਾ ਮੁੰਡਾ ਹੀ ਨਹੀਂ ਰਹਿ ਗਿਆ। ਦੁਆਬੇ ਵਿੱਚ ਤੇ ਪਹਿਲੇ ਹੀ ਕੋਈ ਨਹੀਂ ਸੀ। ਹੁਣ ਤੇ ਭਾਵੇਂ ਮਾਝੇ ਚਲੇ ਜਾਓ, ਭਾਵੇਂ ਸਾਡੇ ਮਾਲਵੇ ਚਲੇ ਜਾਓ, ਕੱਲੇ ਬਜ਼ੁਰਗ ਰਹਿ ਗਏ ਨੇ। ਨੌਜਵਾਨ ਜਿਹੜੇ ਨੇ 90% ਜਾ ਚੁੱਕੇ ਨੇ, 10% ਜਿਨ੍ਹਾਂ ਦੇ ਅਜੇ ਪਾਸਪੋਰਟ ਨਹੀਂ ਬਣੇ ਤੇ ਵੀਜ਼ੇ ਨਹੀਂ ਲੱਗੇ, ਕੱਲੇ ਉਹ ਰਹਿ ਗਏ। ਸਾਡਾ ਭਵਿੱਖ ਹੀ ਹੈ ਪੰਜਾਬੀਆਂ ਦਾ। ਤੇ ਦੂਜਾ ਸਾਨੂੰ ਟੱਕਰ ਗਿਆ ਭਗਵੰਤ ਤੇ ਕੇਜਰੀਵਾਲ।